ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ ਤੇ ਚੜ੍ਹਦੀਆਂ ਕਲਾਂ ਵਿੱਚ ਰੱਖੇ। ਲੱਗੇ ਆ ਜੀ ਆਪਾਂ ਅੱਜ ਦਾ ਜਿਹੜਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਬੜਾ ਪਿਆਰ ਤੇ ਆਪਣੇ ਸੋਹਣੇ ਤੁਸੀਂ ਕਮੈਂਟ ਵੀ ਦਿੰਦੇ ਆ। ਉਮੀਦ ਆ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ।
ਨਿੰਦਰ ਲੈ।
ਤੇ ਪਹੁੰਚੇ ਹੋਏ ਆ ਜੀ ਮਾਤਾ ਕੋਲ ਤੇ ਬੈਠੀ ਆ ਸਾਡੀ ਬੀਬੀ। ਹਾਂਜੀ ਬੀਬੀ।
ਠੀਕ ਠਾਕ ਆ ਪੁੱਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਠੀਕ ਹੈ, ਵਧੀਆ ਪੁੱਤ, ਤੁਹਾਨੂੰ ਮਹਾਰਾਜ
ਇੱਧਰ ਵੀ ਸੁਣ ਲਿਓ, ਇੱਧਰ ਵੀ ਸੁਣ ਲਿਓ।
ਤੰਦਰੁਸਤੀ ਰੱਖੇ ਤੁਹਾਨੂੰ, ਚੜ੍ਹਦੀ ਕਲਾ ਰੱਖੇ।
ਹਾਂ ਵੀ ਚਰਨਜੀਤ।
ਸਤਿ ਸ਼੍ਰੀ ਅਕਾਲ ਕਰਦੇ, ਕਰਦੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਉਧਰ ਉਹ ਦੇਖ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਫਤਿਹ ਬੁਲਾ ਦੇ ਫਿਰ, ਫਤਿਹ ਬੁਲਾ ਦੇ ਚੱਲ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਇਹ ਬੋਲਦਾ ਹੁੰਦਾ ਆਪ, ਤੁਸੀਂ ਆਪੇ ਪਹਿਲੇ ਮੂਹਰੇ ਬੋਲਿਆ ਕਰੋ।
<laughs> ਆ ਤੂੰ ਤਾਂ ਬੋਲਦੇ ਪਈ, ਵਾਹਿਗੁਰੂ ਜੀ ਬੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਹੱਥ ਬੰਨ੍ਹ ਦੇ ਪੁੱਤ, ਹੱਥ ਬੰਨ੍ਹ ਹੱਥ ਬੰਨ੍ਹ। ਹੱਥ ਬੰਨ੍ਹ ਦੇ।
ਇਹਨੂੰ ਵੀ ਹੁਣ ਆਉਣ ਲੱਗ ਗਏ ਸਤਿ ਸ਼੍ਰੀ ਅਕਾਲ ਕਹਿਣਾ। ਸਤਿ ਸ਼੍ਰੀ ਅਕਾਲ ਕਰ ਦੇ ਪੁੱਤ, ਸਤਿ ਸ਼੍ਰੀ ਅਕਾਲ।
ਹੁਣ ਐ ਆ ਨਾ, ਜੂੰ ਜੂੰ ਇਹਨੂੰ ਸੋਝੀ ਆਈ ਜਾਣੀ, ਜੂੰ ਜੂੰ ਪਤਾ ਲੱਗੀ ਜਾਣਾ। ਹਨਾ, ਹਲੇ ਨਿਆਣਾ ਹੈ, ਸਮਝ ਹੈ ਨਹੀਂ ਇੰਨੀ ਹਲੇ। ਹੈ ਓਏ?
ਮੈਨੂੰ ਲੱਗਦਾ ਨਿਆਣੇ ਨੂੰ ਜ਼ਿਆਦਾ ਸਮਝ ਹੁੰਦੀ ਹੈ। ਗੱਲ ਇੰਨੀ ਗੌਰ ਦਾ ਹੈ। ਦੇਖ ਚਾਹ ਤੇ ਨਾ ਮਾਰਿਓ ਪੈਰ। ਬਹੁਤ ਗੱਲ ਗੌਰ ਦਾ ਹੈ।
ਇਹ
ਹੁਣ ਗੱਡੀ ਵਿੱਚ ਬੈਠੀ ਸੀ ਪਹਿਲੀ ਮੇਰੀ।
ਆ ਚੱਕ ਗਿਆ ਬੀਬੀ।
ਬੈਲਟ ਲਾ ਕੇ ਐ ਹੋਈ ਜਾਂਦਾ, ਕਿਤੇ ਇੱਥੇ, ਕਿਤੇ ਇੱਥੇ, ਫਿਰ ਇੱਥੇ ਆ ਕੇ ਫਤਿਹ ਬੁਲਾਉਣ ਲੱਗ ਜਾਂਦਾ ਪੁਲ ਪਾਰ ਕਰਕੇ।
ਹੁਣ ਇੱਧਰ ਨੂੰ ਆਊਗਾ।
ਬਸ ਇਹ ਬੈਠਣਾ ਨਹੀਂ, ਇਹਨੂੰ ਫੜੋ ਨਾ।
ਬਹਿ ਜਾ, ਇੱਥੇ ਗਿਰ ਜੂਗਾ। ਅੱਛਾ।
ਬਸ ਬੈਠਣਾ ਨਹੀਂ ਹੈਗਾ ਕਿਤੇ ਵੀ।
ਅੱਛਾ, ਕੱਲ ਬੀਬੀ ਜਾ ਕੇ ਆਈ ਗੁਰਦੁਆਰਾ ਸਾਹਿਬ, ਹੈ ਬੀਬੀ? ਕਿੱਥੇ ਭਲਾ?
ਵਧੀਆ। ਰੋਪੜ ਟੱਪ ਕੇ ਉਹ ਗੁਰਦੁਆਰਾ।
ਕਿਹੜਾ ਗੁਰਦੁਆਰਾ? ਕਿਆ ਕਰਨ? ਕਿਹੜਾ?
ਇਹ ਨੀ ਹੁਣ ਮੈਨੂੰ ਪਤਾ ਗੁਰਦੁਆਰਾ।
ਮੱਥਾ ਟੇਕ ਗਈ ਬਸ।
ਮੱਥਾ ਟੇਕ ਕੇ ਆਈ ਉੱਥੇ, ਉਹ ਗੁਰਦੁਆਰਾ ਜਿੱਥੇ ਮਾਤਾ ਗੁਜਰੀ ਆਪਣੇ ਪੋਤਿਆਂ ਨੂੰ ਲੈ ਕੇ ਬੈਠੀ ਤੀ।
ਰਾਤ ਕੱਟੀ ਤੀ।
ਰਾਤ ਕੱਟੀ ਤੀ ਉੱਥੇ।
ਕਿਆ ਕਹਿੰਦੇ?
ਛੱਪਰ ਪਾਇਆ ਹੋਇਆ ਹੈ, ਬਾਂਸ ਪਾਇਆ ਹੋਇਆ, ਕੜ ਕੜ ਕੇ ਛੱਪਰ ਹੈ।
ਹਾਂ, ਹਾਂ, ਬਿਲਕੁਲ।
ਹਾਂ।
ਉਹ ਗੁਰਦੁਆਰਾ ਹੈਗਾ ਕੁੰਮਾ ਮਾਸੀ।
ਅੱਛਾ।
ਜਦੋਂ ਆਪਣੇ ਅਨੰਦਪੁਰ ਸਾਹਿਬ ਤੋਂ ਮਾਤਾ ਜੀ ਵਿਛੋੜਾ ਸਾਹਿਬ ਤੋਂ ਇਹਨਾਂ ਦਾ ਵਿਛੜਿਆ ਤਾਂ ਪਰਿਵਾਰ, ਫਿਰ ਕੁੰਮਾ ਮਾਸੀ ਨੂੰ ਮਿਲੇ ਤੇ ਇਹ ਮਾਤਾ ਗੁਜਰੀ ਜੀ ਤੇ ਬੱਚੇ, ਫਿਰ ਉੱਧਰ ਤੋਂ ਇਹ ਮਾਛੂ ਆਪਣੇ ਉਹਦੇ ਤੋਂ ਗੁਰਦੁਆਰਾ ਪਵਿੱਤਰ ਵਿਛੋੜਾ ਸਾਹਿਬ ਤੋਂ ਉਹ ਫਿਰ ਆਪਣੇ ਕਿਸ਼ਤੀ ਚੋਂ ਲੈ ਕੇ ਆਏ ਤੇ।
ਭਾਈ ਕਿਸ਼ਤੀ ਬੇੜੀ ਪਾਰ ਲਾਉਂਦਾ ਸੀ।
ਬੇੜੀ ਉਹ ਬਾਹਰ ਲਾਉਂਦਾ ਹੁੰਦਾ, ਬੇੜੀ ਵਾਲਾ।
ਬੈਠੇ ਫੋਟੋਆਂ ਲਾਈਆਂ ਵੇ ਮਾਰ ਬੜ ਬੜੀਆਂ ਅੰਦਰ।
ਤੇ ਜਦੋਂ ਮਤਲਬ ਮਾਤਾ ਜੀ ਬੈਠੀ, ਬੱਚੇ ਬੈਠੇ, ਤਾਂ ਫਿਰ ਕੁੰਮਾ ਮਾਸੀ ਨੇ ਪੁੱਛਿਆ ਤਾਂ ਉਹਨਾਂ ਨੂੰ, ਕਹਿੰਦਾ ਜੀ ਮਾਤਾ ਜੀ ਤੁਸੀਂ ਕੌਣ ਹੋ?
ਕਹਿੰਦੀ, ਭਾਈ, ਤੂੰ ਗੁਰੂ ਗੋਬਿੰਦ ਸਿੰਘ ਦਾ ਨਾਮ ਜਾਣਦਾ? ਕਹਿੰਦਾ, ਮਾਤਾ ਜੀ, ਉਹਨਾਂ ਨੂੰ ਕੌਣ ਨਹੀਂ ਜਾਣਦਾ? ਉਹਨਾਂ ਨੂੰ ਸਾਰਾ ਸੰਸਾਰ ਜਾਣਦਾ ਹੈ। ਜਿਹੜੀ ਸੰਗਤ ਮੇਰੇ ਕੋਲ ਇੱਧਰ ਤੇ ਉੱਧਰ ਨੂੰ ਉਹਨਾਂ ਦੇ ਭਾਈ ਉਹ ਆਪਣੇ ਕਿਆ ਕਰਨ ਨੂੰ, ਕਿਆ ਕਹਿੰਦੇ ਹੁੰਦੇ, ਦਰਸ਼ਨ ਕਰਨ ਨੂੰ ਜਾਂਦੀ ਹੈ ਸੰਗਤ, ਮੈਂ ਭਾਈ, ਮਾਤਾ ਜੀ, ਉਹਨਾਂ ਨੂੰ ਉੱਧਰ ਬੇੜੀ ਬੰਨੇ ਲਾਉਣਾ ਹੁੰਦਾ ਹੈ। ਤੇ ਕਹਿੰਦੀ, ਭਾਈ, ਆਹ ਲਾਲ ਪਤਾ ਤੈਨੂੰ ਕੌਣ ਆ? ਕਹਿੰਦਾ, ਮਾਤਾ ਜੀ, ਮੈਨੂੰ ਨਹੀਂ ਪਤਾ ਕੌਣ ਆ। ਕਹਿੰਦੀ, ਭਾਈ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਆ। ਕਹਿੰਦਾ, ਓਹੋ, ਧੰਨ ਜੀ, ਵੀ ਧੰਨ ਮੇਰੀ ਸੇਵਾ ਵੀ ਮੈਨੂੰ ਇੰਨੀ ਮਿਲੀ ਆ, ਮੈਨੂੰ ਅੱਜ ਤੁਹਾਡੇ ਦਰਸ਼ਨ ਹੋਏ। ਕਹਿੰਦੀ, ਮੈਂ ਭਾਈ ਗੁਰੂ ਗੋਬਿੰਦ ਸਿੰਘ ਦੀ ਮਾਂ ਏ ਗੁਜਰੀ। ਬਸ ਫਿਰ ਉਹਨਾਂ ਨੇ ਫਿਰ ਉਹ ਕਹਿੰਦਾ, ਮਾਤਾ ਜੀ, ਮੈਂ ਤੁਹਾਡੀ ਸੇਵਾ ਦੱਸੋ। ਕਹਿੰਦੀ, ਸੇਵਾ ਭਾਈ ਤੂੰ ਮੈਨੂੰ ਇੱਕ ਰਾਤ ਕਟਾ ਦੂੰਗਾ? ਕਹਿੰਦਾ, ਤੁਹਾਡੀ ਓ ਆ, ਇਹ ਤੁਹਾਡਾ ਹੀ ਹੈ। ਕਹਿੰਦਾ, ਮੇਰਾ ਕੁਛ ਨਹੀਂ ਹੈ ਇੱਥੇ। ਮਾਤਾ ਜੀ, ਇੱਕ ਛੱਡੋ, ਮੇਰਾ ਤਾਂ ਜੀ ਕਰਦਾ ਤੁਸੀਂ ਇੱਥੋਂ ਜਾਓ ਹੀ ਨਾ। ਤੇ ਫਿਰ ਕੁੰਮਾ ਮਾਸੀ ਨੇ ਉਹਨਾਂ ਨੂੰ ਰਾਤ ਕਟਾਈ। ਇੱਕ ਫਿਰ ਮਾਤਾ, ਪਤਾ ਨਹੀਂ ਮੈਂ ਨਾਂ ਭੁੱਲ ਗਿਆ, ਲక్ష్ਮੀ ਪਤਾ ਨਹੀਂ ਇੱਕ ਕੁਛ ਤਾਂ, ਫਿਰ ਉਹਨਾਂ ਨੂੰ ਕਿਹਾ ਵੀ ਇੱਦਾਂ ਇੱਦਾਂ ਕਰਕੇ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਤੇ ਬੱਚਾ ਵੀ ਰਾਤ ਨੂੰ ਪ੍ਰਸ਼ਾਦਾ ਪਾਣੀ ਉਹਨਾਂ ਨੇ ਤਿਆਰ ਕੀਤਾ। ਤੇ ਪ੍ਰਸ਼ਾਦਾ ਪਾਣੀ ਖਿਲਾ ਕੇ ਫਿਰ ਦੂਈ ਸਵੇਰ ਗੰਗੂ ਬਾਹਮਣ ਮਿਲਿਆ ਉਹਨਾਂ ਨੂੰ, ਪਾਪੀ। ਉੱਥੋਂ ਫਿਰ ਲੈ ਕੇ ਆਇਆ ਉਹ, ਮੋਰਿੰਡੇ ਰੱਖੇ, ਮੋਰਿੰਡੇ ਤੋਂ ਫਿਰ ਉੱਥੇ ਚਲੇ ਗਏ ਫਤਿਹਗੜ੍ਹ ਸਾਹਿਬ।
ਹਾਂ, ਫਤਿਹਗੜ੍ਹ।
ਇਹ ਉਹ ਗੁਰਦੁਆਰਾ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ।
ਉੱਥੇ ਹੀ ਬਣਿਆ, ਹਾਂ, ਉਹ ਉੱਥੇ।
ਉਸ ਟਾਈਮ ਹੁਣ ਜਿਹੜਾ ਗੁਰਦੁਆਰਾ ਬਣਿਆ ਹੋਇਆ ਨਾ, ਉਹ ਕੁੱਲੀ ਬਣੀ ਆ, ਉਸ ਟਾਈਮ ਦੇ ਵਿੱਚ ਦਰਿਆ ਇੰਨਾ ਚੱਲਦਾ ਹੁੰਦਾ ਤਾ।
ਉੱਥੇ।
ਉੱਥੇ। ਉਹ ਦਰਿਆ ਦੇ ਐਨ ਕੰਢੇ ਪਰ ਹੁੰਦੀ ਤੀ ਉਹ ਕੁੱਲੀ ਪਾਈ ਹੋਈ।
ਹੁਣ ਤਾਂ ਆਏ ਨਹੀਂ।
ਨਾ, ਕਿਆ? ਦਰਿਆ ਨਹੀਂ ਹੈਗਾ, ਦਰਿਆ ਤਾਂ ਹੈ ਨਹੀਂ, ਪਰ ਕੁੱਲੀ ਸ਼ਾਇਦ ਤਾਂ ਦੇਖੀ ਹੋਵੇ।
ਹਾਂ, ਦੇਖੀ ਹੈ।
ਦੇਖੀ ਆ? ਉਹ ਹੁਣ ਵੀ ਬਣੀ ਹੋਈ ਆ।
ਬਣੀ ਵੀ ਹੈ।
ਬਣੀ ਹੋਈ ਆ। ਦੇਖ ਲੈ ਧੰਨ ਸੇਵਾ ਵੀ ਜਿਹੜੀ ਜੁਗਾਂ ਜੁਗਾਂ ਤੱਕ ਰਹਿ ਜਾਣੀ।
ਰਹਿ ਜਾਣੀ।
ਪਰ ਹੁਣ ਦੇਖਿਆ, ਕਿਸੇ ਤੋਂ ਆਪਾਂ ਪਾਣੀ ਦਾ ਗਲਾਸ ਨਹੀਂ ਪੀਂਦੇ, ਜਾਤ ਬੇਪਾ ਜਾਤ ਤੋਂ ਆਪਾਂ ਇੰਨਾ ਭੇਦਭਾਵ ਕਰਦੇ ਹਾਂ।
ਕਰਦੇ ਹਾਂ।
ਦੇਖ ਲਓ, ਸਭ ਜਾਤਾਂ ਨੇ ਕਿੰਨੀ ਸੇਵਾ ਲਿੱਤੀ ਹੈ ਮਹਾਰਾਜ ਦੀ।
ਲਿੱਤੀ।
ਉਹਨਾਂ ਨੇ ਕੋਈ ਕਰਿਆ ਫਰਕ?
ਨਹੀਂ।
ਉਹਨਾਂ ਨੇ ਹਰੇਕ ਨੂੰ ਸੇਵਾ, ਹਰੇਕ ਦੀ ਰੋਟੀ ਮਨਜ਼ੂਰ ਕਰੀ।
ਬਿਲਕੁਲ, ਬਿਲਕੁਲ।
ਵੀ ਉਹਨਾਂ ਨੇ ਭੇਦਭਾਵ ਖਤਮ ਕਰਿਆ ਸੀ ਦੁਨੀਆ ਤੋਂ।
ਚਰਨਜੀਤ, ਭੇਦਭਾਵ ਰੱਖਣਾ ਕਾਹਦਾ ਹੈ? ਸੁਣ ਮੇਰੀ ਗੱਲ, ਜਦੋਂ ਹੁਣ ਆਪਾਂ ਕਿਸੇ ਆਪਣੇ ਗੁਰੂ ਘਰ ਚਲੇ ਜਾਓ, ਮੰਦਰ ਮਸੀਤ ਚਲੇ ਜਾਓ, ਠੀਕ, ਕਿਤੇ ਵੀ ਚਲੇ ਜਾਓ, ਹੁਣ ਉੱਥੇ ਥੋੜ੍ਹੀ ਲਿਖਿਆ ਹੁੰਦਾ ਜੀ ਇਹ ਸਿੱਖ ਆ, ਇਹ ਕਸਾਈ ਆ ਜੀ, ਇਹ ਹਿੰਦੂ ਆ, ਇਹ ਜੱਟ ਆ, ਇਹ ਚੀਜ਼ਾਂ ਤਾਂ ਨਹੀਂ ਲਿਖੀਆਂ ਹੁੰਦੀਆਂ। ਆਪਾਂ ਫਿਰ ਵੀ ਉਹਨਾਂ ਦੇ ਹੱਥ ਦਾ ਪ੍ਰਸ਼ਾਦਾ ਖਾਂਦੇ ਆ, ਖਾਂਦੇ ਆ ਨਾ, ਫਿਰ ਆਪਾਂ ਭੇਦਭਾਵ ਕਾਹਦਾ ਰੱਖਣਾ? ਇਹ ਸਾਨੂੰ ਚੀਜ਼ਾਂ ਨੂੰ ਖਤਮ ਕਰਨਾ ਚਾਹੀਦਾ।
ਉਹੀ ਮੈਂ ਗੱਲ ਉਹ ਭਾਈ ਵੀ ਇੱਕ ਵਿਚਾਰਾ ਮੁਸਲਮਾਨ ਸੀ।
ਹਾਂ।
ਹਨਾ?
ਬਿਲਕੁਲ, ਉਹ ਮੁਸਲਮਾਨ
ਸੇਵਾ ਲਿੱਤੀ ਆ, ਨਹੀਂ ਮੁਸਲਮਾਨਾਂ ਨੇ ਕਿਆ ਕੁਛ ਨਹੀਂ ਕੀਤਾ ਆਪਣੇ ਨਾਲ, ਕਿਆ ਕੁਛ ਨਹੀਂ ਕੀਤਾ ਹੈਗਾ।
ਹਾਂ।
ਬੱਚਿਆਂ ਨਾਲ, ਹਨਾ, ਵੀ ਉਹ ਵੀ ਤੀ ਉਹਨਾਂ ਦੀ ਦੇਖ ਲਓ ਵੀ ਉਹਦੇ ਵਿੱਚ ਉਹ ਬਰਾਦਰੀ ਵਿੱਚ ਉਹ ਵੀ ਸੀ, ਦੇਖ ਲੈ, ਕਈ ਸੇਵਾ ਕਰਨੇ ਵਾਲੇ ਵੀ ਸੀ।
ਬਹੁਤ ਜਿਹੜੇ ਨਾ ਚਰਨਜੀਤ ਮੁਸਲਮਾਨ ਭਾਈਚਾਰਾ ਤਾ, ਚੰਗਾ ਵੀ ਬਹੁਤ ਤਾ।
ਲੈ ਹੁਣ ਫਤਿਹਗੜ੍ਹ ਕਿਵੇਂ ਲੰਗਰ ਲਾਉਂਦੇ ਨੇ।
ਦੇਖ ਲਾ।
ਆਪਣੇ ਨਾਲੋਂ ਵੀ ਵੱਧ ਉੱਠ ਕੇ ਲਾਉਂਦੇ ਨੇ। ਐ ਨਹੀਂ ਕਹਿੰਦੇ ਵੀ ਤੁਹਾਡੀ ਸਭਾ ਹੈ, ਤੁਹਾਡੇ ਜੋ ਆਹ ਜੋ ਸ਼ਹੀਦੀ ਜੋੜ ਮੇਲੇ ਨੇ। ਐ ਨਹੀਂ ਕਹਿੰਦੇ ਉਹ ਹੈਗੇ, ਕਹਿੰਦੇ ਸਾਰਿਆਂ ਦੇ ਸਾਂਝੇ ਤੇ ਜੇ ਅੱਜ ਅਸੀਂ ਜਿਉਂਦੇ ਆ ਤਾਂ ਉਹਨਾਂ ਦੀ ਬਦੌਲਤ ਆ।
ਹਾਂ।
ਐਂ ਕਹਿੰਦੇ ਨੇ ਉਹ।
ਜੇ ਕਹਿੰਦੇ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਤਾਂ ਸੁੰਨਤ ਸਭ ਕੀ ਹੋਤੀ। ਫਿਰ ਇੱਕੋ ਹੀ ਜਿਹੜੀ ਉਹ ਤਾਂ ਨਾ ਜਿਹੜਾ ਧਰਮ ਰਹਿਣਾ ਤਾ, ਉਹ ਇੱਕੋ ਹੀ ਰਹਿਣਾ ਤਾ। ਕਿਸੇ ਨੇ ਜਿੱਦਾਂ ਹੁਣ ਆਪਾਂ ਆਜ਼ਾਦ ਫਿਰਦੇ ਆ ਨਾ, ਠੀਕ ਆ, ਏਦਾਂ ਕਿਸੇ ਨੇ ਰਹਿਣਾ।
ਨਹੀਂ ਰਹਿਣਾ।
ਠੀਕ ਆ, ਧੰਨ ਉਹਨਾਂ ਦੀ ਕੁਰਬਾਨੀ ਤੀ, ਆਪਾਂ ਉਹਨਾਂ ਦੀ ਕੁਰਬਾਨੀ ਦਾ ਦੇਣ ਨਹੀਂ ਦੇ ਸਕਦੇ। ਤੇ ਹੋਰ ਸੁਣਾ ਫਿਰ ਬੀਬੀ, ਕਿਵੇਂ ਹਾਲੇ ਬਾਲੇ?
ਬਸ ਠੀਕ ਹੈ, ਵਧੀਆ।
ਹਾਂ, ਬੈਠੇ ਆ, ਖੜੇ ਹੋ ਜਾਓ।
ਹੋਲੇ ਦੀ ਚੱਲ ਪਈ ਹੈ ਤਿਆਰੀ ਕਿ ਨਹੀਂ?
ਹਾਂ, ਚੱਲਣੀਆਂ ਨਹੀਂ।
ਨਹੀਂ।
ਹੈ ਸਾਡੇ ਆਪਣੇ ਪਿੰਡ ਦਾ ਲੰਗਰ ਹੋਵੇ ਭਰਾਵਾਂ ਜਦੋਂ ਤੱਕ, ਹਾਂ।
ਪਿਛਲੇ ਦਿਨ ਤੁਸੀਂ ਕਹਿੰਦੇ ਸੀ ਨਾ ਵੀ ਉਹ ਵਿਚਾਰੇ ਮੁੰਡੇ ਨੂੰ ਕੋਈ ਪ੍ਰੋਬਲਮ ਪੈ ਗਈ, ਤਾਂ ਕਰਕੇ ਕਹਿੰਦੀ ਹਾਂ।
ਬਿਲਕੁਲ, ਉਹਦੇ ਕਰਕੇ ਤਾਂ ਚਲੋ ਹੈਗਾ ਵੀ ਤਾਂ ਥੋੜਾ ਜਿਹਾ ਵੀ ਲੱਗਿਆ ਵੀ ਤਾਂ ਹੁਣ ਕਿਆ ਕਰੀਏ। ਤੇ ਉਹ ਮੁੰਡਾ ਤਾਂ ਹੁਣ ਦੇਖੋ ਹਨਾ, ਜੋ ਸੱਟ ਉਹਦੇ ਵਿਚਾਰੇ ਦੇ ਵੱਜਣੀ ਤੀ, ਜੋ ਹੋਣਾ ਤਾਂ, ਜੋ ਹੋਣੀ ਆਉਣੀ ਤੀ, ਉਹਨੂੰ ਕੋਈ ਟਾਲ ਨਹੀਂ ਸਕਦਾ, ਕਿ ਨਹੀਂ ਬੀਬੀ? ਤੇ ਉਹ ਮੁੰਡਾ ਠੀਕ ਆ, ਊਂ ਤਾਂ ਉਹਦਾ ਆਪਰੇਸ਼ਨ ਹੋ ਲਿਆ ਤਾਂ ਜਾਣੀ ਕਿ ਉਹ ਆਪਣੇ ਘਰ ਆ, ਠੀਕ ਠਾਕ ਆ। ਤੇ ਤਾਂ ਕਰਕੇ ਦੀਪੂ ਕੋਲ ਲੱਗਿਆ ਹੋਇਆ ਇੱਕ ਮੁੰਡਾ ਸਰਦਾਰ ਜਿਹਾ।
ਹਾਂ।
ਉਹਦਾ ਵਿਚਾਰੇ ਦਾ ਐਕਸੀਡੈਂਟ ਹੋ ਗਿਆ। ਨਹੀਂ, ਉਹਦੀ ਬਚ ਗਈ, ਇੱਕ ਲੱਤ ਪਰ ਸੱਟ ਵੱਜੀ ਆ ਪੱਟ ਪਰ ਤੇ ਇੱਕ ਆਹ ਅੱਡੀ ਪਰ।
ਦੇਖਿਓ ਇੱਧਰ।
ਜਾਣੀ ਕਿ ਠੀਕ ਆ ਹੁਣ।
ਚੱਲ ਠੀਕ ਹੈ, ਚੱਲ।
ਉਹ ਠੀਕ ਆ ਹੁਣ, ਆਪਰੇਸ਼ਨ ਹੋ ਲਏ ਤੇ ਦੀਪੂ ਨੇ ਵਿਚਾਰੇ ਨੇ ਐ ਨਹੀਂ ਹੈ, ਬਹੁਤ ਹਿੰਮਤ ਕਰੀ ਨੇ, ਸਾਰਾ ਖਰਚਾ ਕਰਿਆ।
ਆਹੋ, ਕਰਨਾ ਹੀ ਤਾਂ ਹੁਣ।
ਆਪਰੇਸ਼ਨ ਇਹਨੇ ਕਰਵਾ ਦਿੱਤਾ ਉਹਦਾ ਵਿਚਾਰੇ ਦਾ, ਦੇਖਭਾਲ ਜਿੰਨੀ ਵੀ ਹੋ ਸਕੀ ਉਨਾ ਹੀ ਬੰਦਾ ਕਰ ਸਕਦਾ। ਬਲਕਿ ਇਹਦੀ ਕੋਈ ਗਲਤੀ ਵੀ ਨਹੀਂ, ਗਲਤੀ ਤਾਂ ਬੰਦੇ ਦੀ ਤੀ। ਕਹਿੰਦੇ ਵਿਚਾਰਾ ਇਹ ਆਉਂਦਾ ਤਾਂ ਮੋਟਰਸਾਈਕਲ ਪਰ, ਬਾਏ ਦੇਖ ਲੈ, ਕਹਿੰਦੇ ਵੀ ਮੰਨ ਲਾ ਇਹ ਆਪਣੀ ਸਾਈਡ ਤੋਂ ਆਉਂਦਾ ਤਾਂ ਘਰ ਨੂੰ, ਉਹ ਜਿਹੜੀ ਗੱਡੀ ਤੀ ਉਹ ਜਾ ਰਹੀ ਤੀ ਮੰਨ ਲਾ ਮੋਰਿੰਡੇ ਵੱਲ ਨੂੰ, ਉਧਰ ਤੇ ਪਤਾ ਨਹੀਂ ਬੰਦੇ ਨੂੰ ਕਿਆ ਹੋਇਆ ਕਿਆ ਨਹੀਂ, ਉਧਰ ਤੇ ਲਿਆ ਕੇ ਇੱਧਰਲੀ ਪਰਲੀ ਸਾਈਡ ਗੱਡੀ ਮਾਰੀ ਆ ਲਿਆ ਕੇ।
ਤੇਰਾ ਭਲਾ ਹੋ ਜਾਏ।
ਪਤਾ ਨਹੀਂ ਰੱਬ ਜਾਣੇ।
ਆਪਣੇ ਟੱਬਰ 'ਚ ਬੈਠਣ ਜੋਗਾ ਹੋ ਗਿਆ ਅਗਲਾ।
ਹਾਂ, ਬੈਠਣ ਜੋਗਾ ਹੋ ਗਿਆ ਵੀ ਚਲੋ ਜਿਹੜਾ ਕੋਈ ਹੋਣਾ ਤਾਂ ਹੋ ਗਿਆ।
ਜਾਂ ਤਾਂ ਬਹਿ ਜਾ ਇੱਕ ਥਾਂ ਕਦੇ ਉੱਧਰ।
ਤੇ ਉਗਰਾਹੀ ਨੂੰ ਹੁਣ ਅੱਜ ਜਾਣਾ ਅਸੀਂ। ਮੈਨੂੰ ਫੋਨ ਉਹਨਾਂ ਦਾ ਆਇਆ ਤਾਂ ਕਹਿੰਦੇ ਭਾਈ ਆ ਜਾ, ਹੁਣ ਉਗਰਾਹੀ ਨੂੰ ਜਾਣਾ ਹੈ।
ਇਹਨੂੰ ਵੀ ਲੈ ਜੀ।
ਬੈਠੇ ਆ ਹੁਣ ਉੱਥੇ ਕਾਕੇ ਦੀ ਦੁਕਾਨ ਦੇ ਵਿੱਚ, ਜਾਣਾ ਉਗਰਾਹੀ ਨੂੰ। ਹੋਲੇ ਮਹੱਲਾ ਸਾਡੇ ਪਿੰਡ ਸ਼ੁਰੂ ਆ ਜੀ 26 ਤਰੀਕ ਤੋਂ ਤੇ 26 ਨੂੰ 10ਵੀਂ ਆ ਜੀ।
ਜਾਊਂਗਾ।
ਤੇ 4 ਦੀ, 5 ਦੀ।
4 ਤਰੀਕ ਦਾ ਹੋਲਾ ਜੀ।
4, 3 ਦੀ ਹੋਲੀ, 4 ਦਾ ਹੋਲਾ। ਹਾਂ, ਸੁੱਖੋ ਭੈਣ ਕਿਆ ਕਹਿੰਦੀ?
ਇਹ ਦੱਸਣ ਵਾਲੀ ਗੱਲ ਨਹੀਂ।
ਅੱਛਾ, ਚਲੋ ਕੋਈ ਗੱਲ ਹੋ ਸਕਦੀ ਹੈ ਜੀ, ਸਾਡੇ ਕੋਈ ਗੁਪਤ ਕੋਈ ਰਾਤ ਦੀਆਂ ਗੱਲਾਂ ਮਾਵਾਂ ਦੇ ਭਰਾਵਾਂ ਦੇ ਵਿੱਚ ਹੁੰਦੀਆਂ। ਹਾਂ ਬਾਈ, ਆਏ ਹਾਏ ਹਾਏ, ਸਬਜ਼ੀ ਵੀ ਲਿਆਇਆ। ਸਤਿ ਸ੍ਰੀ ਅਕਾਲ ਤਾਂ ਬੋਲਦੇ ਬਾਈ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਜੀ ਕੀ ਫਤਿਹ।
ਨਾ ਭਾਈ, ਉੱਥੇ ਕੋਈ ਬੈਠਾ?
ਕਿੱਥੇ?
ਉੱਥੇ ਕੋਈ ਬੈਠਾ?
ਕੋਈ।
ਚਲੋ, ਚਲੋ, ਬਾਕੀ ਹੁਣ ਬੀਬੀ ਇਹਨਾਂ ਨੂੰ ਕਰਨ ਦਿਓ ਜੀ, ਦੋ ਚਾਰ ਗੱਲਾਂ ਇਹਨਾਂ ਨੇ ਕਰਨੀਆਂ। ਤੇ ਹੁਣ ਮੈਂ ਜਾਨਾ ਜੀ, ਉਗਰਾਹੀ ਕਰਨੀ ਆ। ਤੇ ਕਰਿਓ ਅਰਦਾਸ ਵੀ ਭਾਈ, ਜਿਹੜਾ ਜਿਹੜਾ ਲੰਗਰ ਸਾਡੇ ਮਾਣੇ ਮਾਜਰੇ ਕਚੌਰੀਆਂ ਦਾ, ਚਾਹ ਕਚੌਰੀ ਦਾ ਲੰਗਰ ਚੱਲਦਾ ਜੀ, ਤਕਰੀਬਨ 50 ਸਾਲ ਹੋ ਚੱਲੇ ਲੰਗਰ ਚੱਲਦੇ ਨੂੰ, ਤਕਰੀਬਨ ਵੱਧੇ ਹੋ ਗਏ ਆ, ਮੈਂ ਆਪਣੇ ਅੰਦਾਜ਼ੇ ਨਾਲ ਦੱਸਦਾ। ਤੇ ਜਿਹੜਾ ਕੋਈ ਇੱਥੇ ਕਚੌਰੀਆਂ ਨੂੰ ਲੰਗਰ ਖਾਣ ਸਾਡਾ ਸਬਸਕ੍ਰਾਈਬਰ ਆਉਂਦਾ ਹੈ, ਤਾਂ ਸਾਨੂੰ ਜ਼ਰੂਰ ਮਿਲਿਓ ਜੀ। ਆਪਾਂ ਲੰਗਰ ਦੇ ਵਿੱਚ ਹੀ ਰਹਿਣਾ, ਸੇਵਾ ਉੱਥੇ ਕਰਨੀ ਆ। ਬਾਕੀ ਪਰਮਾਤਮਾ ਨੇ ਜਿਹੜਾ ਸੇਵਾ ਦੇਣੀ ਆ, ਜਦੋਂ ਦੇਣੀ ਆ, ਉਹ ਤਾਂ ਦੇ ਹੀ ਦੇਣੀ ਆ, ਕਿ ਨਹੀਂ? ਆਹ ਪੈਕੇਟ ਅਸੀਂ ਪੂਰਾ ਲਿਆਂਦਾ ਤਾਂ ਮਨਿੰਦਰ ਵਾਸਤੇ।
ਚੱਲ ਕੋਈ ਨਾ, ਖਾਣੇ ਵਾਲੀ ਚੀਜ਼ ਖਾਏ ਹੋ ਜਾਂਦੀ।
ਮੈਂ ਮੰਨ ਗਿਆ, ਹੁਣ ਨਿਆਣੇ ਨੂੰ ਕਿਆ ਖਿਲਾਉਂਗੀ?
ਉਹ ਨਹੀਂ ਖਾਂਦਾ।
ਅੱਛਾ, ਚਲੋ ਠੀਕ ਹੈ, ਉਹ ਨਹੀਂ ਖਾਂਦਾ ਜੀ।
ਅਸੀਂ ਨਾ ਅੱਜ
ਅਸੀਂ ਖਾ ਲੈਂਦੇ ਹਾਂ ਕਿਉਂਕਿ ਅਸੀਂ ਨਿਆਣੇ ਆ।
ਅਸੀਂ ਪਾਰਟੀ।
ਚਲੋ ਠੀਕ ਹੈ।
ਇਹ ਯਾਦਾਂ ਨੇ, ਚਲੋ। ਇਹ ਬਚਪਨ ਦੀਆਂ ਯਾਦਾਂ ਨੇ।
ਠੀਕ ਹੈ ਜੀ, ਆਹ ਸਾਡੀਆਂ ਯਾਦਾਂ ਹੋ ਜਾਂਦੀਆਂ ਜਦੋਂ ਜਵਾਕ ਨੇ ਖਾਣੀ ਹੁੰਦੀ ਆ।
ਆਹ ਦੇਖੋ, ਆਹ ਦੇਖੋ, ਆਹ ਬੜਾ ਜਵਾਕ ਇਹ।
ਲੈ ਤੇਰੀ ਕਰੀ ਕਰੀ ਤੇਰੀ। ਆਹ ਤੇ ਕਰ ਕਰ ਕਰ। ਉਹ ਤੂੰ ਰਹਿਣ ਦੇ।
ਫੋਟੋ ਖਿੱਚ ਲੈਂਦਾ ਥੋੜੀ ਜਿਹੀ।
ਚਲੋ ਬਾਕੀ ਮਿਲਦੇ ਆਪਾਂ ਹੁਣ ਤੁਹਾਨੂੰ ਜੀ, ਚਾਚੇ ਨੂੰ ਮਿਲਦੇ ਆ, ਵੀਰੇ ਨੂੰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਭਾਈ, ਅਸੀਂ ਹੁਣ ਹੋਲੇ ਦੀ ਅੱਜ ਸੁੱਖ ਸ਼ਾਂਤੀ ਨਾਲ ਉਗਰਾਹੀ ਲੱਗੇ ਆਂ ਸ਼ੁਰੂ ਕਰਨ। ਸਾਨੂੰ ਤਾਂ ਉਮੀਦ ਨਹੀਂ ਸੀ ਵੀ ਐਤਕੀ ਇਕੱਠੇ ਹੋ ਕੇ ਉਗਰਾਹੀ ਕਰ ਲੂੰਗੇ। ਰਾਤ ਦੀ ਲਾਪਾ ਹੋ ਲਈ ਤੀ ਤੇ ਹੁਣ ਐ ਵੀ ਚਲੋ ਭਾਈ ਉਗਰਾਹੀ ਸ਼ੁਰੂ ਲੱਗਿਆ ਕਰਨ, ਪ੍ਰਧਾਨ ਜੀ ਆ ਗਏ। ਇਹ ਮਸੀਂ ਟਾਈਮ ਕੱਢ ਕੇ ਆਏ ਆ ਭਾਈ, ਇਹ ਵੀ ਬਿਜ਼ੀ ਆ, ਇਹਨਾਂ ਦੇ ਵੀ ਕੰਮ
ਸਭ ਕੁਝ ਚੱਲਦਾ ਹੈ ਨਾ, ਸਾਰਾ ਕੁਝ ਦੇਖ ਭਾਈ, ਇਹ ਕੰਮ ਕਾਰ ਤਾਂ ਜ਼ਰੂਰੀ ਆ, ਕੰਮ ਕਾਰ ਦੇਖ ਜ਼ਰੂਰੀ ਆ, ਜੇ ਕੰਮ ਚੱਲੂਗਾ ਤਾਂ ਘਰ ਚੱਲੂਗਾ।
ਪ੍ਰਧਾਨ, ਪਤਾ ਕੀ ਹੁੰਦਾ, ਇੱਕ ਪਾਸੇ ਇੰਜਣ ਡੱਬਾ ਤੋਰ ਦਵੇ,
ਫੇਰ ਨੀ ਕੋਈ ਪਰਵਾਹ ਹੁੰਦੀ ਨਾ, ਫੇਰ ਨੀ ਕੋਈ ਪਰਵਾਹ ਹੁੰਦੀ ਨਾ।
ਇੰਜਣ ਸਾਈਡ ਪਰ ਹੋ ਜਾਵੇ, ਡੱਬੇ ਤੁਰੇ ਰਹਿੰਦੇ ਆ।
ਤੁਰੇ
ਡੱਬੇ ਹੀ ਤੋਰਨੇ ਔਖੇ ਹੁੰਦੇ ਆ।
ਤੋਰਨੇ, ਇੰਜਣ ਨੇ ਸਟਾਰਟ ਔਖਾ ਹੁੰਦਾ।
ਉਹ ਜੱਸਾ ਗੁਰਵਿੰਦਰ ਗਏ ਆ, ਬੁੱਕਾ ਲੈਣ ਗਏ ਆ, ਮੈਂ ਕਹਿੰਦਾ।
ਬਾਈ ਵਾਰ ਭੱਠੀ ਪਰ ਆਏਂ ਹੁੰਦਾ ਵੀ ਮੈਂ ਘੰਟਾ ਦੇ ਦੋ, ਮੈਂ ਕੱਖ ਰਲਾਇਆ, ਮੈਂ ਆ ਗਿਆ ਦੁਬਾਰਾ।
ਟਾਈਮ ਮਿਲੀ ਜਾਵੇ। ਹਾਂ। ਟਾਈਮ ਮਿਲੀ ਜਾਵੇ ਨਾ ਬੰਦੇ ਨੂੰ।
ਟਾਈਮ ਮਿਲੀ ਜਾਵੇ, ਮੈਂ ਕੱਖ ਪਾ ਕੇ ਆਉਣੇ ਆ, ਰਲਾ ਕੇ ਆ ਗਿਆ, ਆ ਕੇ ਮੈਂ ਭੱਠੀ ਆਪਣੀ ਸਾਂਭ ਲਈ।
ਹਾਂ, ਬਾ ਆਹੀ ਕੁ ਹੁੰਦਾ।
ਮੈਂ ਘੰਟਾ ਕਹਿ ਕੇ ਆਵਾਂ ਨਾ 7 ਵਜੇ ਤੱਕ।
ਉਹਦਾ ਫਾਇਦਾ ਕਿਆ?
ਇਹਨੂੰ ਵੀ ਆਪਣਾ ਕੰਮ ਹੋਵੇ, ਉਹਨੇ ਕਹਿਣਾ ਯਾਰ ਉਹ ਮੈਨੂੰ ਲਾਰਾ ਲਾ ਗਿਆ।
ਇਹ ਤਾਂ ਹੈ।
ਭੱਠੀ ਪਰ ਤਾਂ ਲਾਰੇ ਵਾਲਾ ਕੰਮ ਹੀ ਨਹੀਂ।
ਚਾਹੀਦਾ ਨਹੀਂ।
ਨਾਲੇ ਆਪਾਂ ਬੰਦੇ ਨਹੀਂ ਰੱਖਦੇ।
ਚਾਹੀਦਾ ਨਹੀਂ।
ਹਾਂ, ਚਾਹੀਦਾ ਨਹੀਂ।
ਚਾਹੀਦਾ ਨਹੀਂ ਲਾਰੇ
ਪਿੰਡ ਦੇ ਸਹਿਯੋਗ ਦਾ ਲੰਗਰ ਆ, ਸਾਰੇ ਪਹੁੰਚਣ।
ਲੱਗਿਆ ਹੋਇਆ ਬੈਠੇ ਆ। ਕਲਵੀਰਾ ਵੀ ਆ ਗਿਆ ਉਹ।
ਇਹ
ਕਲਵੀਰਾ ਵੀ ਆ ਗਿਆ, ਉਹ ਦੇਖ ਫਿਰਦਾ।
ਹਾਂ, ਤੇ ਇੱਕ ਬੰਦਾ ਸਾਡਾ ਹੀ ਉਹ ਬੈਠਾ ਹੈ।
ਉਸ ਮੁੰਡੇ
ਇਹ ਆ ਬੈਠਾ ਜੀ। ਇਹ ਥੋੜਾ ਜਿਹਾ ਇਹ ਵੀ ਬਿਜ਼ੀ ਚੱਲਦਾ ਅੱਜ ਕੱਲ੍ਹ।
ਬਾਹਰ ਨੂੰ ਲੰਘ ਗਏ ਮੁੰਡੇ।
ਹਾਂ।
ਉਹਨਾਂ ਦੀ ਸਪੋਰਟ ਬਹੁਤ ਸੀ ਬਾਹਰ ਵਾਲੇ।
ਜਵਾਕਾਂ ਦੇ ਨਾਲ ਬਹੁਤ ਫਾਇਦਾ ਹੋ ਜਾਂਦਾ। ਮੰਨ ਲਾ ਚਾਹ ਵਰਤਾਉਣੀਆਂ ਚੱਕ ਕੇ ਗੇਰ ਲਈਆਂ, ਫਰੀ ਤਾਂ ਜਾਂਦੇ ਆ ਜਵਾਕ।
ਹੁਣ ਜੱਸੇ ਦਾ ਮੁੰਡਾ ਝਾੜੂ ਨੂੰ ਹੱਥ ਲੱਗੇ ਗਿਆ ਤਾਂ ਪਾਉਣਾ, ਜੱਸੇ ਦਾ ਮੁੰਡਾ, ਗੁਰਵਿੰਦਰ ਦਾ ਮੁੰਡਾ, ਉਹਨਾਂ ਨੇ ਇੱਕ ਭੱਠੀ ਸਾਂਭਣੀ ਹੁੰਦੀ।
ਸਾਂਭ ਲੈਣੀ ਤੀ, ਸਾਂਭ ਲੈਣੀ ਤੀ।
ਹੁਣ ਪੁਰਾਣੇ ਬੰਦੇ ਵੀ ਬਜ਼ੁਰਗ ਕਿੰਨਾ ਕੁ ਸਾਂਭ ਕੇ ਰੱਖਣ।
ਤੇ ਸਾਡਾ ਕਾਕਾ ਵੀਰਾ ਵੀ। ਵੀਰੇ ਸਤਿ ਸ੍ਰੀ ਅਕਾਲ।
ਤੇ ਵੀਰੇ ਦੀ ਵੀ ਕੋਈ ਰਾਏ ਰੂ ਲੈ ਲਓ ਬਾਈ, ਕਿਆ ਕਹਿੰਦਾ ਕਾਕਾ? ਫੱਟੇ ਚੱਕੀ ਜਾਓ, ਅਸੀਂ ਇਹਦੇ ਨਾਲ ਖੜੇ ਆ। ਹੋਰ?
ਇਹ ਕਹਿੰਦਾ ਅੱਜ ਪਨੀਰ ਵਾਲੇ ਪਕੌੜੇ ਬਣਾਉਣੇ ਆ।
ਵਾਹ ਜੀ ਵਾਹ, ਲਾਡੀ ਦੀ ਡਿਮਾਂਡ। ਅੱਛਾ, ਕਾਕਾ ਵੀਰਾ ਕਹਿੰਦਾ?
ਹਾਂ।
ਮੈਂ ਕਿਹਾ ਕਹਿੰਦਾ ਲਾਡੀ ਕਹਿੰਦਾ।
ਨਹੀਂ, ਨਹੀਂ, ਕਾਕਾ।
ਵੀ ਪਨੀਰ ਦੇ ਪਕੌੜੇ ਚੱਲਣਗੇ।
ਹਾਂ।
ਚਾਹੀਦੇ ਆ ਨਾ, ਹੈਂ?
ਹਾਂ।
ਚਲੋ, ਕਿਆ ਪਤਾ ਪਨੀਰ ਦੇ ਹੀ ਚੱਲ ਪਣ।
ਹੁਣ ਕਿੱਧਰ ਨੂੰ ਤੁਰ ਪਏ? ਦੋ ਕੁ ਇਕੱਠੇ ਹੋ ਜਾਣੇ, ਦੋ ਕੁ ਇੱਧਰ ਨੂੰ ਹੋ ਲੈਣੇ ਆ।
ਲਾਡੀ ਹੁਣ ਉਹ ਲੰਘ ਗਿਆ, ਲਾਡੀ ਉਹ ਲੰਘ ਗਿਆ ਲੈ। ਇਹ ਉਹ ਲੰਘ ਗਿਆ ਲੈ।
ਦੀਪੂ, ਐਤਕੀਂ ਦੇਗੇ ਦੁੱਗੇ ਵੀ ਬਦਲੋ ਬਾਈ।
ਉਹ ਮੈਂ ਤਾਂ ਹੁਣ ਆਹੀ ਕਰਨਾ ਹੁਣ ਵੀ ਦੱਸੋ ਭਾਈ ਕਿਹੜਾ ਸਮਾਨ ਜੇ
ਦੇਗਿਆਂ ਦਾ ਔਖਾ, ਦੇਗੇ ਤੇ ਚਾਹ ਨੂੰ ਚੱਲਣੇ ਨਹੀਂ ਨਾ ਹੈ।
ਗੁਰਦੁਆਰਾ ਸਾਹਿਬ ਵਾਲੇ ਲੈ ਜਿਓ।
ਯਾਰ, ਉਹ ਵੀ ਚੱਲਦੇ।
ਦੇਗੇ ਆਪਾਂ ਪਿਛਲੀ ਵਾਰ ਲਿਆਏ
ਇੱਕ ਲਿਆਏ ਤੇ, ਇੱਕ ਲਿਆਏ ਤੇ ਆਪਾਂ। ਦੁੱਧ ਨੂੰ ਨਹੀਂ ਰਲਾਇਆ। ਉਹ ਤਾਂ ਫੀਤੇ ਮਾਰ ਮਾਰ ਥੱਲੇ ਕੱਢੇ ਪਏ ਆ।
ਕਿਆ ਕਿਆ ਚਾਹੀਦਾ? ਇਹਦਾ ਮਤਲਬ ਵੀ ਭੱਠੀ ਇੱਕ ਕਹਿੰਦੇ ਤੇ ਪਿਛਲੀ ਵਾਰ।
ਭੱਠੀਆਂ ਦੇ ਇੱਕ ਲੈ ਕੇ ਨਹੀਂ ਲਿਆਂਦੀ?
ਨਹੀਂ, ਨਵੀਂ ਲਿਆਂਦੀ ਤੀ ਪਰ।
ਹਾਂ, ਲਿਆਂਦੀ ਤੀ। ਭੱਠੀ ਤੇ ਕੜਾਹੀ, ਬਸ ਦੇਗੇ ਹੀ ਬਦਲ ਹੋਣ ਵਾਲੇ ਆ ਬਸ।
ਮੈਂ ਸਾਰਾ ਕੁਝ ਤਾਂ ਬਾਈ ਇੱਕ ਸ਼ੈੱਡ ਦੀ ਕਮੀ ਸੀ, ਬਾਕੀ ਤਾਂ ਉਹਨਾਂ ਕੋਲ ਸਾਰਾ।
ਹਾਂ, ਬਸ ਦੇਗੇ ਬਦਲ ਹੋਣੇ ਆ ਹੁਣ ਚਾਹ ਦੇ।
ਸ਼ੈੱਡ ਦੇ ਵਧਾਈਆਂ ਕਰਾਈਆਂ।
ਬਹੁਤ ਔਖੇ ਪੈਸੇ ਲਏ ਉਹਨੇ।
ਹੋਇਆ ਹੋਇਆ ਜੀ ਇਕੱਠ ਪਿੰਡ 'ਚ, ਲੱਗੇ ਹੋਏ ਆ ਉਗਰਾਹੀਆਂ ਕਰਨ।
ਸ਼ਾਮ ਦਾ ਕੋਈ ਪਤਾ ਨਹੀਂ।
ਅੱਜ ਚਾਹ ਪਾਣੀ ਛਕਣਾ ਤਾਂ।
ਬਾਕੀ ਹੁਣ ਤੁਹਾਨੂੰ ਮਿਲਦੇ ਹਾਂ ਆਪਾਂ ਕਿਸੇ ਹੁਣ ਅਗਲੇ ਵਲੌਗ 'ਚ, ਤੇ ਅਗਲੇ ਵਲੌਗ ਦੇ ਵਿੱਚ ਜੀ ਤੁਹਾਨੂੰ ਦੱਸਾਂਗੇ ਕੱਲ੍ਹ ਨੂੰ ਕੀ ਪ੍ਰੋਗਰਾਮ ਸਾਡਾ ਬਣਦਾ। ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ ਜੀ।